ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਬੰਨਾਂ ਵਾਲਾ ਦੇ ਰਹਿਣ ਵਾਲੇ ਅਤੇ ਭਾਰਤੀ ਫੌਜ ਵਿੱਚ ਆਪਣੀ ਡਿਊਟੀ ਨਿਭਾ ਰਹੇ ਸੂਬੇਦਾਰ ਬਲਜਿੰਦਰ ਸਿੰਘ ਦੀ ਪੇਟ ਦੀ ਬਿਮਾਰੀ ਦੇ ਕਾਰਨ ਮੌਤ ਹੋ ਗਈ ਸੀ, ਜਿਸ ਦੀ ਮ੍ਰਿਤਕ ਦੇਹ ਨੂੰ ਆਰਮੀ ਦੇ ਵੱਲੋਂ ਉਹਨਾਂ ਦੇ ਪਿੰਡ ਵਿੱਚ ਲਿਆਂਦਾ ਗਿਆ ਤੇ ਮ੍ਰਿਤਕ ਦੇਹ ਦਾ ਅੰਤਿਮ ਸੰਸਕਾਰ ਸੈਨਿਕ ਰਸਮਾਂ ਦੇ ਨਾਲ 16 ਜਨਵਰੀ ਨੂੰ ਪਿੰਡ ਬੰਨਾਂ ਵਾਲਾ ਦੇ ਸ਼ਮਸ਼ਾਨ ਘਾਟ ਵਿਖੇ ਕੀਤਾ ਗਿਆ। ਬਲਜਿੰਦਰ ਸਿੰਘ ਪੁੱਤਰ ਆਤਮਾ ਸਿੰਘ, ਜਿਨ੍ਹਾਂ ਦੀ ਉਮਰ ਲਗਭਗ 45 ਸਾਲ ਸੀ ਅਤੇ ਉਹ 1811 ਲਾਈਟ ਰੈਜੀਮੈਂਟ ਵਿੱਚ ਬਤੌਰ ਸੂਬੇਦਾਰ ਵਜੋਂ ਆਪਣੀਆਂ ਸੇਵਾਵਾਂ ਹੈਦਰਾਬਾਦ ਵਿਖੇ ਨਿਭਾ ਰਹੇ ਸਨ, ਜੋ ਕਿ ਕੁਝ ਦਿਨ ਪਹਿਲਾਂ ਹੀ ਪੇਟ ਦੀ ਇਨਫੈਕਸ਼ਨ ਦੇ ਕਾਰਨ ਮਿਲਟਰੀ ਹਸਪਤਾਲ ਦੇ ਵਿੱਚ ਭਰਤੀ ਹੋਏ ਸਨ ਅਤੇ ਜਿਨ੍ਹਾਂ ਦੀ ਮੌਤ 14 ਜਨਵਰੀ ਨੂੰ ਹਸਪਤਾਲ ਦੇ ਵਿੱਚ ਇਸ ਸੰਖੇਪ ਬਿਮਾਰੀ ਦੇ ਚੱਲਦਿਆਂ ਹੋ ਗਈ। ਬਲਜਿੰਦਰ ਸਿੰਘ ਦੀ ਸੇਵਾ ਮੁਕਤੀ 8 ਮਹੀਨੇ ਬਾਅਦ ਦਾ ਸਮਾਂ ਬਾਕੀ ਰਹਿ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਸੈਨਾ ਦੇ ਵੱਲੋਂ 26 ਜਨਵਰੀ ਨੂੰ ਪਦ ਉੱਨਤ ਕਰ ਆਨਰੇਰੀ ਲੈਫਟੀਨੈਂਟ ਅਤੇ 15 ਅਗਸਤ ਨੂੰ ਆਨਰੇਰੀ ਕੈਪਟਨ ਬਣਾਇਆ ਜਾਣਾ ਸੀ। ਜਿਵੇਂ ਹੀ ਉਹਨਾਂ ਦੀ ਮੌਤ ਦੀ ਖਬਰ ਪਿੰਡ ਵਿੱਚ ਪੁੱਜੀ ਤਾਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਸੀ। ਉਹ ਆਪਣੇ ਪਿੱਛੇ ਬਜ਼ੁਰਗ ਮਾਤਾ ਪਿਤਾ, ਪਤਨੀ, ਇੱਕ ਲੜਕਾ ਅਤੇ ਇੱਕ ਲੜਕੀ ਨੂੰ ਛੱਡ ਗਏ ਨੇ।
ਮੇਰੇ ਫਾਦਰ ਸਾਹਿਬ ਸੀ, ਉਹਨਾਂ ਦੀ ਕੁਛ ਦਿਨ ਬਿਮਾਰ ਰਹਿਣ ਤੋਂ ਬਾਅਦ ਡੈਥ ਹੋ ਗਈ ਅਤੇ ਉਹਨਾਂ ਨੇ ਹੁਣ ਆਉਣਾ ਸੀ ਛੁੱਟੀ ਕੱਟ ਕੇ ਅਤੇ ਕੀ ਪਤਾ ਹੀ ਹੁਣ ਐਂ ਆਉਣਾ ਉਹਨਾਂ ਨੇ ਪੈ ਜਾਣਾ ਅਤੇ ਇਸ ਕਰਕੇ ਸਾਡੇ ਪਰਿਵਾਰ ਨੂੰ ਬਹੁਤ ਘਾਟਾ ਪਿਆ ਜੀ।
ਸੂਬੇਦਾਰ ਬਲਜਿੰਦਰ ਸਿੰਘ ਜੀ ਆਰਟਿਲਰੀ ਵਿੱਚ ਭਰਤੀ ਹੋਏ। ਇਹ ਦਸੰਬਰ 1997 ਦੇ ਵਿੱਚ ਭਰਤੀ ਹੋਏ ਅਤੇ 1811 ਲਾਈਟ ਰੈਜੀਮੈਂਟ ਸੀ ਇਹਨਾਂ ਦੀ। ਇਹ ਇਸ ਟਾਈਮ ਹੈਦਰਾਬਾਦ ਸੈਂਟਰ ਦੇ ਵਿੱਚ ਪੋਸਟਡ ਸੀ, ਜਿੱਥੇ ਉਹਨਾਂ ਦੀ ਆਪਣੇ ਡੈਥ ਹੋਈ। ਮਿਲਟਰੀ ਹਸਪਤਾਲ ਸਿਕੰਦਰਾਬਾਦ ਐਡਮਿਟ ਹੋਏ। ਇਹਨਾਂ ਦੇ ਥੋੜ੍ਹੇ ਬਿਮਾਰ ਸੀਗੇ, ਬਿਮਾਰ ਹੋਣ ਦੇ ਕਾਰਨ ਐਡਮਿਟ ਲੈ ਕੇ ਪੇਟ ਦੀ ਬਿਮਾਰੀ ਕਾਰਨ ਦੱਸਿਆ ਗਿਆ ਵੀ ਇਹਨਾਂ ਦੀ ਡੈਥ ਹੋਈ। ਪਰ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਸੀ, ਵਧੀਆ ਤੰਦਰੁਸਤ ਸੀਗੇ ਵੀ ਸਾਡੇ ਪੇਟ ਦੇ ਵਿੱਚ ਕੋਈ ਬਿਮਾਰੀ ਹੈ ਜਾਂ ਕਿਵੇਂ ਹੈ। ਬਾਕੀ ਠੀਕ ਠਾਕ ਸੀਗੇ, ਬਹੁਤ ਵਧੀਆ ਪਰਿਵਾਰ ਸੀ ਇਹਨਾਂ ਦਾ, ਬਹੁਤ ਵਧੀਆ ਸੁਭਾਅ ਦੇ ਸੀ। ਸਾਡੇ ਨਾਲ ਇਹਨਾਂ ਨੇ ਟ੍ਰੇਨਿੰਗ ਕੀਤੀ ਹੈ। ਅਤੇ ਬਾਕੀ ਇਹਨਾਂ ਦੀ 26 ਜਨਵਰੀ, ਐਸੀ 26 ਜਨਵਰੀ ਨੂੰ ਇਹਨਾਂ ਦੀ ਆਰਨਰੀ ਆਈ ਨੇ, ਆਰਨਰੀ ਲੈਫਟੀਨੈਂਟ ਬਣ ਜਾਣਾ ਸੀ ਇਹਨਾਂ ਨੇ ਅਤੇ 15 ਅਗਸਤ ਨੂੰ ਇਹਨਾਂ ਨੇ ਕੈਪਟਨ ਬਣ ਜਾਣਾ ਸੀਗਾ, ਅਫਸਰ ਬਣ ਜਾਣਾ ਸੀ ਇਹਨਾਂ ਨੇ। ਬਾਕੀ ਜੀ ਇਹਨਾਂ ਦਾ ਜਿਵੇਂ 8 ਮਹੀਨੇ ਨੌਕਰੀ ਰਹਿੰਦੀ ਸੀਗੀ। ਬਾਕੀ ਬਹੁਤ ਵਧੀਆ ਪਰਿਵਾਰ ਦੇ ਸੀ, ਬਹੁਤ ਵਧੀਆ ਅਤੇ ਬਹੁਤ ਵਧੀਆ ਅੰਮ੍ਰਿਤਧਾਰੀ ਗੁਰੂ ਵਾਲੇ ਗੁਰਸਿੱਖ ਅਤੇ ਬਹੁਤ ਵਧੀਆ ਇਨਸਾਨ ਸਨ।